ਜਿਹੜੇ ਕਿ ਮਰਨ ਵਰਤ ਤੇ ਬੈਠੇ ਆ, ਅੱਜ ਉਹਨਾਂ ਦਾ ਮਰਨ ਵਰਤ ਇੱਕ ਸੌ ਤਿੰਨਵੇਂ ਦਿਨ ਦੇ ਵਿੱਚ ਪਹੁੰਚ ਗਿਆ। ਸੋ ਦੋਸਤੋ, ਅਸੀਂ ਅਪੀਲ ਕਰਦੇ ਹਾਂ, ਜਿਹੜੇ ਕਿ ਕਿਸਾਨੀ ਦਾ ਬੁਰਕਾ ਪਾਉਣ ਵਾਲੇ, ਆਪਣੇ ਆਪ ਨੂੰ ਕਿਸਾਨ ਅਖਵਾਉਣ ਵਾਲੇ, ਸੋ ਦੋਸਤੋ ਜਾਗ ਜਾਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਕਿ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਆਪਣੀਆਂ ਜ਼ਮੀਨਾਂ ਆ ਜਾਣਗੀਆਂ, ਆਪਣੀਆਂ ਜ਼ਮੀਨਾਂ ਹੜੱਪ ਲੈਣਗੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿਸਾਨੀ ਬੁਰਕਾ ਪਾਉਣ ਵਾਲਿਆਂ ਨੂੰ ਵੀ ਪੰਜਾਬ ਦੇ ਵਿੱਚ ਦਖਲੀ ਪਟਾ ਕੇ ਕੁਛ ਨਹੀਂ ਬਣਨਾ ਹੈਗਾ ਤੇ ਲੜਾਈ ਸਾਡੀ ਸੈਂਟਰ ਨਾਲ ਆ। ਮੰਗਾਂ ਬਹੁਤ ਵੱਡੀਆਂ ਨੇ, ਲੜਾਈ ਬਹੁਤ ਵੱਡੀ ਆ। ਜਿਵੇਂ ਕਿ ਅੱਜ ਸਾਡੇ ਜ਼ਿਲ੍ਹਾ ਬਰਨਾਲਾ, ਬਲਾਕ ਖਹਿਰਾ ਕਲਾਂ ਦੇ ਪਿੰਡ ਛਾਪਾ ਤੋਂ ਸਾਡੀਆਂ ਮਾਤਾਵਾਂ ਭੈਣਾਂ ਦਾ ਤੇਰ੍ਹਵਾਂ ਜੱਥਾ ਅੱਜ ਖਨੌਰੀ ਬਾਰਡਰ ਲਈ ਰਵਾਨਾ ਹੋ ਰਿਹਾ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਮਹਿਲਾ ਦਿਵਸ ਮਨਾਇਆ ਜਾਣਾ, ਉਸ ਤਰੀਕੇ ਨਾਲ ਸਾਡੀਆਂ ਮਾਤਾਵਾਂ ਭੈਣਾਂ ਦਾ ਤੇਰ੍ਹਵਾਂ ਜੱਥਾ ਖਨੌਰੀ ਬਾਰਡਰ ਲਈ ਰਵਾਨਾ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਕੁੜੀਓ, ਬੈਠੋ, ਦੋ ਸੀਟਾਂ ਸਾਰੀਆਂ।